ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rishte he Rishte Bathinda channel ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਇਸ ਚੈਨਲ ਤੇ ਰਿਸ਼ਤਿਆਂ ਦੀ ਫ੍ਰੀ ਐਡ ਲਗਾਈ ਜਾਂਦੀ ਆ। ਤੁਸੀਂ ਸਾਡੇ ਨਾਲ ਸੰਪਰਕ ਕਰਕੇ ਆਪਣੇ ਰਿਸ਼ਤਿਆਂ ਦੀ ਫ੍ਰੀ ਐਡ ਲਗਵਾ ਸਕਦੇ ਹੋ। ਸਾਡੇ ਕੋਲ ਅੱਜ ਦਾ ਰਿਸ਼ਤਾ ਲੁਧਿਆਣਾ ਤੋਂ ਆ। ਲੜਕੀ ਦਾ ਰਿਸ਼ਤਾ ਹੈ ਜੀ, ਕਾਸਟ ਹੈ ਹਿੰਦੂ। ਲੜਕੀ ਦੀ ਡੇਟ ਆਫ ਬਰਥ 1990। ਇਹਨਾਂ ਦੀ ਹਾਈਟ ਹੈ ਜੀ 5 ਫੁੱਟ 4 ਇੰਚ। ਇਹਨਾਂ ਨੇ ਸਟੱਡੀ ਕੀਤੀ ਆ ਗ੍ਰੈਜੂਏਸ਼ਨ, PGDCA ਇਨ ਕੰਪਿਊਟਰ। ਇਹਨਾਂ ਨੂੰ ਪ੍ਰਾਈਵੇਟ ਜੌਬ ਜਾਂ ਸਰਕਾਰੀ ਜੌਬ ਕਰਦਾ ਲੜਕਾ ਚਾਹੀਦਾ ਹੈ ਜੀ। ਲੜਕਾ ਇਹਨਾਂ ਦੇ ਏਰੀਏ ਵੱਲ ਹੀ ਹੋਵੇ। ਇਹਨਾਂ ਦਾ ਲੁਧਿਆਣਾ ਏਰੀਆ ਹੈ, ਠੀਕ ਹੈ ਜੀ। ਜੇ ਤੁਹਾਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।